ਸਵੇਰੇ ਤੜਕਸਾਰ ਜਿਲਾ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਬਣਾਉਣ ਲਈ ਸੜਕਾਂ ਤੋਂ ਨਾਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਇਹ ਮੁਹਿੰਮ ਕਾਫੀ ਦਿਨ ਪਹਿਲਾਂ ਤੋਂ ਹੀ ਸ਼ੁਰੂ ਕੀਤੀ ਜਾ ਚੁੱਕੀ ਹੈ, ਪਰ ਅੱਜ ਏਡੀਸੀ ਦੀ ਅਗਵਾਈ ਵਿੱਚ ਤੜਕਸਾਰ ਚਾਰ ਵਜੇ ਜਦੋਂ ਦੁਕਾਨਾਂ ਬੰਦ ਸੀ ਤਾਂ ਉਦੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਦੀ ਟੀਮ ਨੂੰ ਨਾਲ ਲੈ ਕੇ ਜੇ.ਸੀ.ਬੀ ਮੰਗਵਾ ਕੇ ਦੁਕਾਨਾਂ ਦੇ ਬਾਹਰ ਸੜਕ ਤੇ ਬਣੇ ਥੜੇ, ਟੀਨਾਂ ਅਤੇ ਸੀਮਿੰਟ ਦੀਆਂ ਸੈਂਡਾਂ ਤੋੜ ਦਿੱਤੀਆਂ ਗਈਆਂ। ਪ੍ਰਸ਼ਾਸਨ ਦੀ ਇਸ ਕਾਰਵਾਈ ਤੋਂ ਬਾਅਦ ਦੁਕਾਨਦਾਰ ਰੋਸ਼ ਵਿੱਚ ਆ ਗਏ ਅਤੇ ਦੁਕਾਨਦਾਰਾਂ ਵੱਲੋਂ ਪੁਰਾਣੀ ਸਬਜ਼ੀ ਮੰਡੀ ਚੌਂਕ ਵਿੱਚ ਇਕੱਠੇ ਹੋ ਕੇ ਰੋਡ ਜਾਮ ਕਰ ਦਿੱਤਾ ਤੇ ਨਾਲ ਹੀ ਦੁਕਾਨਾਂ ਬੰਦ ਕਰਨ ਦਾ ਐਲਾਨ ਵੀ ਕੀਤਾ। ਦੁਕਾਨਦਾਰਾਂ ਦਾ ਰੋਸ਼ ਹੈ ਕਿ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਬਣਾਉਣ ਦੇ ਨਾਂ ਤੇ ਇਹ ਤੋੜਫੋੜ ਕੀਤੀ ਗਈ ਹੈ, ਜਦਕਿ ਟ੍ਰੈਫਿਕ ਸਮੱਸਿਆ ਦਾ ਅਸਲੀ ਕਾਰਨ ਸੜਕਾਂ ਤੇ ਬੇਤਰਤੀਬ ਹੋਈਆਂ ਪਾਰਕਿੰਗ ਅਤੇ ਛੋਟੇ ਬਾਜ਼ਾਰਾਂ ਵਿੱਚ ਫੋਰ ਵੀਲਰਾਂ ਦਾ ਆਉਣ ਜਾਣਾ ਹੈ। ਦੁਕਾਨਦਾਰਾਂ ਨੇ ਮੰਗ ਕੀਤੀ ਕਿ ਜ਼ਿਲ੍ਹਾ ਪ੍ਰਸ਼ਾਸਨ ਦੁਕਾਨਦਾਰਾਂ ਦੇ ਨੁਕਸਾਨ ਦਾ ਹਜ਼ਾਰ ਦੁਕਾਨਦਾਰਾਂ ਨੇ ਮੰਗ ਕੀਤੀ ਕਿ ਜ਼ਿਲ੍ਹਾ ਪ੍ਰਸ਼ਾਸਨ ਦੁਕਾਨਦਾਰਾਂ ਦੇ ਨੁਕਸਾਨ ਦਾ ਹਰਜਾਨਾ ਭਰੇ, ਨਹੀਂ ਤਾਂ ਉਹਨਾਂ ਦਾ ਦੁਕਾਨਾਂ ਬੰਦ ਰੱਖ ਕੇ ਲਗਾਤਾਰ ਪ੍ਰਦਰਸ਼ਨ ਜਾਰੀ ਰਹੇਗਾ।
ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ। ਸਵੇਰੇ ਸਾਢੇ ਤਿੰਨ ਚਾਰ ਵਜੇ ਏਡੀਸੀ ਤੇ ਕਮੇਟੀ ਘਰ ਦੇ ਮੁਲਾਜ਼ਮ ਆ ਕੇ, ਕਿਸੇ ਨੂੰ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ, ਕਿਸੇ ਨੂੰ ਇਹਨਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ ਕਿ ਤੁਸੀਂ ਆਪਣਾ ਸਮਾਨ ਪਿੱਛੇ ਕਰ ਲਓ। ਸਾਰਿਆਂ ਦੀਆਂ ਦੁਕਾਨਾਂ ਸਾਢੇ ਤਿੰਨ ਚਾਰ ਵਜੇ ਆ ਕੇ ਜੇਸੀਬੀ ਲਿਆ ਕੇ ਤੁੜਾ ਦਿੱਤੀਆਂ ਗਈਆਂ ਨੇ। ਦੇਖੋ, ਅੱਜ ਦੁਕਾਨਦਾਰ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਉਹਦੇ ਉੱਤੇ ਬੋਝ ਹੈ, ਪਰਿਵਾਰਕ ਦੁੱਖ ਦਾ ਬੋਝ ਹੈ, ਦੁਕਾਨਾਂ ਦੇ ਮੁਲਾਜ਼ਮਾਂ ਦਾ ਬੋਝ ਹੈ ਤੇ ਦੁਕਾਨਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਤੁਸੀਂ ਬਾਜ਼ਾਰ 'ਚ ਦੇਖੋ, ਜੇ ਟ੍ਰੈਫਿਕ ਦਾ ਕੋਈ ਸਿਸਟਮ ਹੈਗਾ? ਕੋਈ ਸਿਸਟਮ ਨਹੀਂ ਹੈਗਾ। ਟ੍ਰੈਫਿਕ ਕਿੱਧਰ ਦੀ ਕਿੱਧਰ ਜਾ ਰਹੀ ਹੈ। ਦੁਕਾਨਦਾਰਾਂ ਦਾ ਕੀ ਰੋਸ਼ ਹੈ? ਕੋਈ ਗੱਡੀ ਵੱਡੀ ਵਾੜ ਦਿੰਦਾ ਦੁਕਾਨਾਂ ਦੁਕਾਨ ਦੇ ਵਿੱਚ ਇੱਧਰ ਆ ਕੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਦੁਕਾਨਦਾਰ ਦਾ ਕੀ ਰੋਸ਼ ਹੈ? ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ, ਅੱਜ ਇੱਥੇ ਇਕੱਠੇ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਜਾਏ ਤਾਂ ਕਿ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨਾਂ ਨੇ ਜੇਸੀਬੀ ਫੇਰਨੀ ਹੈ, ਫਿਰ ਸਾਰੀ ਦੁਕਾਨਾਂ ਦਾ। ਜੇ ਤੁਸੀਂ ਦੁਕਾਨਦਾਰਾਂ ਨੂੰ ਤੰਗ ਕਰਨਾ ਜਾਂ ਕੋਈ ਦੁਕਾਨ ਤੋੜ- ਤੋੜਨ ਆਇਓ, ਦੋ ਦੁਕਾਨਾਂ ਤੋੜਤੀਆਂ, ਚਾਰ ਛੱਡ ਦਿੱਤੀਆਂ, ਉਹਦੇ ਵਿੱਚ ਕਿਹਦਾ ਕੀ ਕਸੂਰ ਹੈ? ਇਹ ਤੇ ਫਿਰ ਫਿਰ ਪੁਲਿਸ ਚੱਲਦੀ ਪਈ ਹੈ ਨਾ।
ਤੁਹਾਡੇ ਕਹਿਣ ਦਾ ਮਤਲਬ ਵਿਤਕਰਾ ਕੀਤਾ ਜਾ ਰਿਹਾ ਹੈ।
ਵਿਤਕਰਾ ਕੀਤਾ ਜਾ ਰਿਹਾ। ਹਰ ਦੁਕਾਨਦਾਰ ਛੋਟਾ ਮੁਲਾਜ਼ਮ ਹੈ, ਹਰ ਦੁਕਾਨਦਾਰ ਦਾ ਆਪਣਾ ਸਰਕਲ ਹੈ। ਜੇ ਉਹ ਦਸ ਫੁੱਟ ਜਾਂ ਪੰਜ ਫੁੱਟ ਦੁਕਾਨ ਅੱਗੇ ਕਰਕੇ ਆਪਣੀ ਦੁਕਾਨ ਚਲਾ ਚਲਾ ਰਿਹਾ, ਰੋਟੀ ਰੋਜੀ ਚਲਾ ਰਿਹਾ ਤੇ ਉਹ ਆਪਣੇ ਬੱਚਿਆਂ ਦਾ ਪਾਲਣ ਕਰ ਰਿਹਾ। ਇਹ ਥੋੜ੍ਹਾ ਕਿ ਜਿਹੜਾ ਮਰਜ਼ੀ ਕੋਈ ਆਏ, ਜਿਹੜਾ ਮਰਜ਼ੀ ਦੁਕਾਨਦਾਰ ਨੂੰ ਚਪੇੜਾਂ ਮਾਰ ਜੇ, ਜਿਹੜਾ ਮਰਜ਼ੀ ਦੁਕਾਨਦਾਰ ਦੇ ਨਾਲ ਧੱਕਾ ਕਰ ਜੇ। ਅਸੀਂ ਧੱਕਾ ਨਹੀਂ ਹੋਣ ਦੇਣਾ ਜੀ।
ਟ੍ਰੈਫਿਕ ਸਮੱਸਿਆ ਵੀ ਸ਼ਹਿਰ 'ਚ ਬਹੁਤ ਹੈ, ਇਹਦੇ ਲਈ ਫਿਰ ਕੀ ਕੀਤਾ ਜਾਣਾ ਚਾਹੀਦਾ?
ਤੇ ਮੈਂ ਦੇਖੋ ਜੀ, ਟ੍ਰੈਫਿਕ ਸਮੱਸਿਆ ਇਹ ਟ੍ਰੈਫਿਕ ਪੁਲਿਸ ਹੱਲ ਕਰੇ ਇਹਦਾ ਜੀ, ਕਿਉਂਕਿ ਇਹਦੇ ਵਾਸਤੇ ਕਾਨੂੰਨ ਬਣਿਆ ਹੋਇਆ। ਗੱਡੀਆਂ ਨੂੰ ਬਾਹਰ ਰੋਕਿਆ ਜਾਏ, ਗੱਡੀਆਂ ਨਾ ਸ਼ਹਿਰ ਦੇ ਅੰਦਰ ਅੰਡਰ ਕੀਤੀਆਂ ਜਾਣ, ਬਾਜ਼ਾਰਾਂ ਦੇ ਵਿੱਚ ਨਾ ਅੰਡਰ ਕੀਤੀਆਂ ਜਾਣ, ਬੈਰੀਅਰ ਲਾਉਣੇ ਚਾਹੀਦੇ ਆ। ਮੋਟਰਸਾਈਕਲ, ਟੂ ਵੀਲਰ ਸਿਰਫ ਅੰਦਰ ਆਉਣਾ ਚਾਹੀਦਾ, ਹੋਰ ਕੋਈ ਗੱਡੀ ਨਹੀਂ ਆਉਣੀ ਚਾਹੀਦੀ।
ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਨੇ, ਜਿਸ ਤਰ੍ਹਾਂ ਜਿਹੜਾ ਹੈਗਾ ਸੀ, ਉਹ ਜਿਹੜਾ ਪੋਜੈਸ਼ਨ ਜਿਹੜੀ ਸੀ ਉਹ ਦੁਕਾਨਦਾਰ ਦੀ ਸੀ ਜਾਂ ਕਮੇਟੀ ਘਰ ਦੀ ਸੀ?
ਉਹ ਦੁਕਾਨਾਂ ਦਾ ਬਹੁਤ ਨੁਕਸਾਨ ਕਰਕੇ ਇੱਥੇ।
ਇਹ ਦੇਖੋ ਜੀ,
ਤੁਹਾਨੂੰ ਇਹਦੇ ਬਾਰੇ ਦੱਸਿਆ ਗਿਆ
ਰੋਜ਼ਗਾਰ ਤੇ ਉਹਨਾਂ ਦਾ ਹੀ ਬੰਦ ਹੋਇਆ ਨਾ ਜੀ। ਸਵੇਰੇ ਸਾਢੇ ਤਿੰਨ ਚਾਰ ਵਜੇ ਤੇ ਬੰਦਾ ਹੀ ਨਹੀਂ ਆ ਕਿ ਦੁਕਾਨਦਾਰ ਵੀਰ ਆਪਣੇ ਘਰਾਂ 'ਚ ਸੁੱਤੇ ਦੇ ਨੇ, ਤੁਸੀਂ ਆਓ ਜੇਸੀਬੀ ਢਾਹ ਜਾਓ। ਇਹ ਤਾਂ ਗੁੰਡਾ ਰਾਜ ਹੋ ਗਿਆ ਜੀ, ਇਹ ਤੇ ਗੁੰਡਾ ਰਾਜ ਹੋ ਗਿਆ।
ਜੇਸੀਬੀ ਨਾਲ ਲੈਂਟਰ ਹੀ ਢਾਹ
ਕਿਸੇ ਨੂੰ ਤੁਸੀਂ ਪੁੱਛਿਆ ਨਹੀਂ, ਸਵੇਰੇ ਆਓ, ਸਵੇਰੇ ਆ ਕੇ ਦੁਕਾਨਾਂ ਢਾਓ, ਤੁਹਾਡਾ ਮੁਕਾਬਲਾ ਅਸੀਂ ਕਰਨੇ, ਤਾਂ ਇੱਥੇ ਬੈਠੇ ਆ, ਇੱਟ ਨਾਲ ਇੱਟ ਵਜਾ ਦਾਂਗੇ ਸਾਰਿਆਂ ਦੀ।
ਕੀ ਸਟੈਪ ਹੈ ਅਗਲਾ ਫਿਰ?
ਸਟੈਪ ਇਹੀ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਕੀਤਾ ਜਾਏ।
ਤੁਹਾਡੀ ਕੀ ਕਾਰਵਾਈ ਆ?
ਸਾਡੀ ਕਾਰਵਾਈ ਇਹੀ, ਇੱਥੇ ਬੈਠੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣਗੀਆਂ ਅਸੀਂ ਇੱਥੋਂ ਨਹੀਂ ਜੇ ਹਿੱਲਣਾ।
ਬਾਜ਼ਾਰ
ਬਾਜ਼ਾਰ ਸਾਰਾ ਸਾਡੇ ਨਾਲ ਆ,
ਸਾਡੀਆਂ ਦੁਕਾਨਾਂ
ਸਾਰੇ ਬਾਜ਼ਾਰ ਦੁਕਾਨਦਾਰ ਸਾਡੇ ਨਾਲ ਬੈਠੇ ਨੇ।
ਤਿੰਨ ਦਿਨ ਵੀ ਕਰਨਾ ਪਵੇ, ਜਿੰਨੀ ਦੇਰ ਤੱਕ ਹੱਲ ਨਹੀਂ ਹੋਏਗਾ ਬਾਜ਼ਾਰ ਬੰਦ ਰਹੇਗਾ।
ਕਮੇਟੀ ਘਰ ਜਾਓ, ਕੰਮ ਕੋਈ ਕਰਦੇ ਨਹੀਂ ਆ ਕਿਸੇ ਦਾ।
ਸਾਡਾ ਨੁਕਸਾਨ ਝੱਲਿਆ ਜਾਏ, ਜਿਹੜਾ ਇੰਨਾ ਨੁਕਸਾਨ ਕੀਤਾ, ਸਾਡੀਆਂ ਟੀਨਾਂ।
ਦੁਕਾਨਾਂ ਤੋੜਨ ਵਾਸਤੇ ਸਾਰਿਆਂ ਤੋਂ ਪਹਿਲੇ ਅੱਗੇ ਆ ਜਾਂਦੇ ਨੇ।
ਕਿਉਂਕਿ ਸ਼ਹਿਰ ਦੇ ਵਿੱਚ ਇੰਨੀ ਗੱਡੀ ਹੋ ਚੁੱਕੀ ਦੀ, ਇੱਕ ਇੱਕ ਗੱਡੀ ਦੇ ਵਿੱਚ ਇੱਕ ਇੱਕ ਪਰਿਵਾਰਕ ਮੈਂਬਰ ਆ ਰਿਹਾ ਸ਼ਹਿਰ ਦੇ ਵਿੱਚ, ਤੇ ਇਹ ਤਾਂ ਗੱਡੀਆਂ ਤਾਂ ਤੁਹਾਨੂੰ ਬਾਹਰ ਰੋਕਣੀਆਂ ਚਾਹੀਦੀਆਂ ਨੇ।
ਇੱਥੇ ਦੰਦ ਕੱਢਦੇ।
ਬੈਰੀਅਰ ਲੱਗੇ ਨੇ, ਬੈਰੀਅਰ ਤੇ ਗੱਡੀਆਂ ਰੋਕੋ ਕਿ ਟੂ ਵੀਲਰ ਜਾਣਾ ਜੀ ਬਾਜ਼ਾਰ ਦੇ ਵਿੱਚ, ਹੋਰ ਕੁਝ ਨਹੀਂ ਜਾਣਾ।